ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ, ਮੈਂ Gagan Shukla. ਦਿੱਲੀ ਤੋਂ ਲੈ ਕੇ ਪੰਜਾਬ ਤੱਕ ਪਾਣੀਆਂ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ।
ਇੱਧਰ ਥੋੜੋ ਇਹ ਖਾਬੜਿਆ।
ਇਸੇ ਤੇ ਗੱਲਬਾਤ ਕਰਦੇ ਹਾਂ, ਮੇਰੇ ਨਾਲ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਸਾਂਸਦ ਚਰਨਜੀਤ ਚੰਨੀ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਆਖਰ ਉਹਨਾਂ ਦਾ ਵਿਊ ਪੁਆਇੰਟ ਕੀ ਹੈ। ਚੰਨੀ ਸਾਹਿਬ, ਕੱਲ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ ਤਾਂ ਸਾਰੀਆਂ ਪਾਰਟੀਆਂ ਨੇ ਗੱਲਬਾਤ ਕੀਤੀ, ਹਾਂ ਪੱਖੀ ਹੁੰਗਾਰਾ ਵੀ ਹੈ। ਕੀ ਲੱਗਦਾ ਪਾਣੀਆਂ ਦੇ ਮੁੱਦੇ ਤੇ ਸੈਸ਼ਨ ਦਾ ਕਿੰਨਾ ਲਾਹਾ ਪੰਜਾਬ ਨੂੰ ਹੋਣ ਵਾਲਾ?
ਕਾਂਗਰਸ ਪਾਰਟੀ ਨੇ ਪੂਰੀ ਤਰ੍ਹਾਂ ਸਰਕਾਰ ਦੀ ਸਪੋਰਟ ਕੀਤੀ ਹੈ।
ਜੀ ਹੂੰ
ਉਹਨਾਂ ਨੂੰ ਕਿਹਾ ਵੀ ਤੁਸੀਂ ਜੋ ਕਰੋਗੇ ਅਸੀਂ ਤੁਹਾਡੇ ਨਾਲ ਹੈ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ।
ਹੂੰ ਜੀ।
ਲੇਕਿਨ ਜਿਹੜਾ ਮੁੱਖ ਮੰਤਰੀ ਹੈ ਉਹਨੇ ਕੋਈ ਮਰਿਆਦਾ ਨਹੀਂ ਰੱਖੀ।
ਹੂੰ ਹੂੰ
ਉਹਨੇ ਨਹੀਂ ਦੇਖਿਆ ਕਿ ਇਹ ਸਾਡੀ ਸਪੋਰਟ ਕਰਨ ਆਏ ਵੇ, ਉਹਨੇ ਪੂਰਾ ਭੰਡਿਆ ਕਾਂਗਰਸ ਨੂੰ ਤੇ ਬੀਜੇਪੀ ਨਾਲ ਬਾਰੇ ਨਹੀਂ ਗੱਲ ਕੀਤੀ, ਸਿਰਫ ਕਾਂਗਰਸ ਬਾਰੇ ਪਿਆ ਰਿਹਾ।
ਹੂੰ ਹੂੰ ਹੂੰ
ਹੁਣ ਗੱਲ ਇਹ ਹੈ ਕਿ ਇਹ ਜਿਹੜਾ ਮਤਾ ਪਾਇਆ ਇਹਦਾ ਕੋਈ ਮਹੱਤਵ ਨਹੀਂ ਹੈ, ਇਹਦੇ ਨਾਲ ਕੁਝ ਨਹੀਂ ਹੋਣਾ।
ਹੂੰ
ਅਸਲ ਦੇ ਵਿੱਚ ਕਿਹਾ ਹੈ ਕਿ 2022 ਦੇ ਵਿੱਚ ਜਦ ਸਾਡੀ ਸਰਕਾਰ ਗਈ ਹੈ, ਜਦੋਂ ਇਲੈਕਸ਼ਨ ਕੋਡ ਲੱਗ ਗਿਆ, ਤਾਂ ਇੱਕ ਡੈਮ ਸੇਫਟੀ ਐਕਟ ਹਿੰਦੁਸਤਾਨ ਦੀ ਸਰਕਾਰ ਨੇ ਬਣਾਇਆ, ਜਿਹਦੇ ਵਿੱਚ ਡੈਮਾਂ ਦਾ ਪੂਰਾ ਪ੍ਰਬੰਧ ਹੈ ਜਿਹੜਾ ਉਹਨਾਂ ਨੇ ਆਪਣੇ ਹੱਥ 'ਚ ਲੈ ਲਿਆ।
ਹੂੰ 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 ਜੀ, ਹੂੰ
ਉਸ ਟਾਈਮ ਜਿਹੜਾ ਸਾਡਾ ਹੁਣ ਮੁੱਖ ਮੰਤਰੀ ਹੈ ਭਗਵੰਤ ਮਾਨ, ਇਹ ਉੱਥੇ ਮੈਂਬਰ ਸੀ, ਇਹਨੇ ਉੱਥੇ ਕੋਈ ਵਿਰੋਧ ਨਹੀਂ ਕੀਤਾ।
ਹੂੰ ਜੀ।
ਚਾਹੀਦਾ ਤਾਂ ਇਹ ਸੀ ਕਿ ਇਹ ਮੈਂਬਰ ਹੁੰਦੇ ਹੋਏ ਉੱਥੇ ਉਸ ਬਿੱਲ ਦਾ ਵਿਰੋਧ ਕਰਦਾ।
ਹੂੰ ਹੂੰ
ਬਿੱਲ ਪਾਸ ਹੋ ਗਿਆ।
ਹੂੰ
ਉਸ ਤੋਂ ਬਾਅਦ ਜਦੋਂ ਇਹਨਾਂ ਦੀ ਸਰਕਾਰ ਬਣੀ ਹੈ, ਇਹਨਾਂ ਨੂੰ ਤੁਰੰਤ ਚਾਹੀਦਾ ਸੀ, ਕਿਉਂਕਿ ਉਦੋਂ ਇਲੈਕਸ਼ਨ ਕੋਡ ਸੀ ਜਦੋਂ ਉਹ ਬਿੱਲ ਰਾਸ਼ਟਰਪਤੀ ਨੇ ਮਨਜ਼ੂਰੀ ਦਿੱਤੀ।
ਜੀ, ਹੂੰ
ਇਹਨਾਂ ਨੂੰ ਚਾਹੀਦਾ ਸੀ ਕਿ ਜੀ ਉਸ ਬਿੱਲ ਨੂੰ ਚੈਲੰਜ ਕਰਦੇ ਸੁਪਰੀਮ ਕੋਰਟ ਦੇ ਵਿੱਚ ਕਿ ਜੀ ਇਹਨਾਂ ਨੇ ਸਾਡੇ ਹੱਕਾਂ ਤੇ ਡਾਕਾ ਮਾਰ ਲਿਆ, ਇਹ ਸਟੇਟ ਸਬਜੈਕਟ ਹੈ, ਇਹਦੇ ਵਿੱਚ ਕੇਂਦਰ ਸਰਕਾਰ ਕਾਨੂੰਨ ਨਹੀਂ ਬਣਾ ਸਕਦੀ, ਅਸੀਂ ਬਣਾ ਸਕਦੇ ਹਾਂ।
ਹੂੰ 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 ਹੂੰ
ਸਾਡਾ ਜਿਹੜਾ ਭਾਖੜਾ ਡੈਮ ਹੈ ਸਾਡੀ ਜਗ੍ਹਾ ਵਿੱਚ ਹੈ, ਸਾਡੇ ਸੂਬੇ ਦਾ, ਸਾਡੇ ਵਿੱਚ ਉਹਦੇ ਦਰਿਆ ਵਗਦੇ ਹੈ।
ਹੂੰ
ਇਹਨਾਂ ਨੇ ਉਹਨੂੰ ਚੈਲੰਜ ਕਰਨ ਦੀ ਬਜਾਏ ਉਸ ਦੀਆਂ ਧਾਰਾਵਾਂ ਨੂੰ ਮੰਨ ਕੇ ਉਹਦੇ ਵਿੱਚ ਜਿਹੜਾ ਕਿਹਾ ਹੋਇਆ ਸੀ ਕਿ ਤੁਸੀਂ ਇੱਕ ਸਟੇਟ ਦੀ ਕਮੇਟੀ ਬਣਾਓ, ਉਹ ਵੀ ਬਣਾਤੀ।
ਹੂੰ ਹੂੰ ਹੂੰ
ਇਹਨਾਂ ਨੇ ਉਸ ਕਾਨੂੰਨ ਨੂੰ ਮੰਨ ਨਹੀਂ ਲਿਆ।
ਹੂੰ
ਹੁਣ ਇਹ ਹੈ ਕਿ ਕੇਜਰੀਵਾਲ ਹਰਿਆਣੇ ਦਾ, ਸਾਡੇ ਮੁੱਖ ਮੰਤਰੀ ਨੇ ਕੇਜਰੀਵਾਲ ਔਰ ਕੇਂਦਰ ਅੱਗੇ ਗੋਡੇ ਟੇਕੇ ਹੋਏ ਹੈ।
ਜੀ, ਹੂੰ
ਇਹ ਸਾਰਾ ਕੁਝ ਵੇਚ ਚੁੱਕੇ ਆ ਪੰਜਾਬ ਦਾ।
ਹੂੰ
ਹੁਣ ਵੀ ਮੈਂ ਇਹਨਾਂ ਨੂੰ ਕਹਿਣਾ ਕਿ ਇਹ ਉਸ ਐਕਟ ਨੂੰ ਚੈਲੰਜ ਕਰਨ ਤਾਂ ਕਿ ਅਸੀਂ ਅੱਗੇ ਨੂੰ ਪੈਰਵਾਈ ਕਰਕੇ ਕਰ ਸਕੀਏ।
ਜੀ ਹੂੰ ਰਸਤਾ ਕੀ ਆ ਕਿ ਪੰਜਾਬ ਦਾ ਪਾਣੀ ਬਚਾਇਆ ਜਾ ਸਕੇ?
ਮੈਂ ਤੁਹਾਨੂੰ ਦੱਸਦਾ ਰਿਹਾ ਕਿ ਇਹਨਾਂ ਨੇ ਸਾਰਾ ਕੁਝ ਤਾਂ ਦੇ ਦਿੱਤਾ ਉਹਨਾਂ ਨੂੰ, ਉਹਨਾਂ ਦਾ ਕਾਨੂੰਨ ਮੰਨ ਰਿਹਾ।
ਸੁਪਰੀਮ ਕੋਰਟ। ਹੂੰ ਹੂੰ
ਪਹਿਲਾਂ ਕੰਟਰੋਲ ਟੋਟਲ ਪੰਜਾਬ ਸਰਕਾਰ ਦਾ ਹੈ, ਉਸ ਕਾਨੂੰਨ ਦੇ ਰਾਹੀਂ ਟੋਟਲ ਕੰਟਰੋਲ ਕੇਂਦਰ ਸਰਕਾਰ ਨੇ ਲੈ ਲਿਆ ਇਹਦਾ।
ਹੂੰ ਹੂੰ
ਤੇ ਜਦ ਕੰਟਰੋਲ ਹੀ ਉਹਨਾਂ ਕੋਲ ਹੈ ਸਾਰਾ ਕੁਝ, ਤਾਂ ਪਾਣੀ ਜਿੱਧਰ ਨੂੰ ਮਰਜ਼ੀ ਚੂੜੀ ਮਰੋੜਨ।
ਅੱਛਾ ਚੰਨੀ ਸਾਹਿਬ, ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ 84 ਨੂੰ ਲੈ ਕੇ ਬਹੁਤ ਵੱਡਾ ਬਿਆਨ ਦਿੱਤਾ, ਕਹਿੰਦੇ ਮੈਂ ਸਾਰਾ ਕੁਝ ਆਪਣੀ ਝੋਲੀ ਪਾਉਣਾ, ਜੋ ਗਲਤੀਆਂ ਵੀ ਹੋਈਆਂ।
ਰਾਹੁਲ ਗਾਂਧੀ ਸਿੱਖ ਕੌਮ, ਸਿੱਖ ਧਰਮ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ। ਉਹ ਬਹੁਤ ਹੀ ਕੋਮਲ ਔਰ ਸੌਫਟ ਦਿਲ ਵਾਲਾ ਬੰਦਾ ਹੈ। ਉਹ ਆ ਕੇ ਹਰਮੰਦਰ ਸਾਹਿਬ ਦੇ ਵਿੱਚ ਗਾਹੇ ਬਗਾਹੇ ਕੱਲਾ ਆ ਕੇ ਸੇਵਾ ਕਰਦਾ ਹੈ, ਉੱਥੇ ਬਰਤਨ ਮਾਂਜਣ ਦੀ ਸੇਵਾ ਕਰਦਾ, ਜੋੜਿਆਂ ਦੀ ਸੇਵਾ ਕਰਦਾ ਤੇ ਸ਼ਰਧਾ ਦੇ ਨਾਲ ਆਉਂਦੇ ਆ। ਉਹ ਸਿੱਖ ਧਰਮ ਦਾ ਸਤਿਕਾਰ ਕਰਦੇ ਆ। ਇਹ ਜਿਹੜੀ ਉਹਨਾਂ ਨੇ ਬਹੁਤ ਵੱਡੀ ਗੱਲ ਕੀਤੀ ਹੈ ਤੇ ਵੱਡਾ ਦਿਲ ਦਿਖਾਇਆ ਹੈ ਤੇ ਸਿੱਖ ਕੌਮ ਦੀ ਵਿੱਚ ਸ਼ਰਧਾ ਦਿਖਾਈ ਹੈ ਤੇ ਉਹਨਾਂ ਨੇ ਇਸ ਗੱਲ ਨੂੰ ਮੰਨਿਆ ਕਿ ਉਸ ਸਮੇਂ ਗਲਤੀਆਂ ਹੋਈਆਂ। ਮੈਂ ਉਹਨਾਂ ਦਾ ਤਹਿ ਦਿਲ ਤੋਂ ਸਤਿਕਾਰ ਕਰਦਾ ਤੇ ਧੰਨਵਾਦ ਕਰਦਾ।
ਅੱਛਾ ਚੰਨੀ ਸਾਹਿਬ, ਦੇਸ਼ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਪਾਕਿਸਤਾਨ ਤੇ ਹਿੰਦੁਸਤਾਨ ਨੂੰ ਤਣਾਅ ਜਿਹੜਾ ਉਹ ਲਗਾਤਾਰ ਜਾਰੀ ਹੈ।
ਕਾਂਗਰਸ ਪਾਰਟੀ ਹਰ ਤਰੀਕੇ ਦੇ ਨਾਲ ਕੇਂਦਰ ਸਰਕਾਰ ਦੇ ਨਾਲ ਖੜੀ ਹੈ ਕਿ ਜੀ ਜੋ ਘਟਨਾ ਵਾਪਰੀ ਆ, ਉਹਦੇ ਬਾਰੇ 'ਚ ਜੋ ਤੁਸੀਂ ਕਰਨਾ ਚਾਹੁੰਦੇ, ਜੋ ਵੀ ਫੈਸਲਾ ਤੁਸੀਂ ਲੈਣਾ ਚਾਹੁੰਦੇ, ਅਸੀਂ ਤੁਹਾਡੇ ਨਾਲ ਹਾਂ।
12-13 ਦਿਨ ਹੋ ਗਏ, ਸਰਕਾਰ ਕੋਈ ਐਕਸ਼ਨ?
ਇਹ ਤਾਂ ਹੁਣ ਸਰਕਾਰ ਨੇ ਕਰਨਾ ਹੈ। ਅਸੀਂ ਤਾਂ ਕਿਹਾ ਕਿ ਜੀ ਅਸੀਂ ਚਟਾਨ ਵਾਂਗੂ ਤੁਹਾਡੇ ਨਾਲ ਖੜੇ ਹਾਂ, ਦੇਸ਼ ਤੁਹਾਡੇ ਨਾਲ ਖੜਾ, ਤੁਸੀਂ ਜੋ ਕਰਨਾ ਚਾਹੁੰਦੇ ਕਰੋ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਇਸ ਵੇਲੇ ਖਾਸ ਤੌਰ ਤੇ ਜੁੜੇ ਸੀ। ਆਖਰ ਪੰਜਾਬ ਦੇ ਕੱਲ ਬੁਲਾਏ ਗਏ ਸਪੈਸ਼ਲ ਸੈਸ਼ਨ ਦਾ ਪੰਜਾਬ ਚੋਂ ਨਿਕਲਿਆ ਕੀ ਹੈ? ਕਹਿੰਦੇ ਸਿਰਫ ਕਾਂਗਰਸ ਨੂੰ ਭੰਡਿਆ ਗਿਆ ਉੱਥੇ। ਕਿਵੇਂ ਪੰਜਾਬ ਦਾ ਪਾਣੀ ਬਚਾਇਆ ਜਾ ਸਕਦਾ ਹੈ ਔਰ ਰਾਹੁਲ ਗਾਂਧੀ ਦੇ ਸੰਨ 84 ਵਿੱਚ ਹੋਏ ਤਮਾਮ ਗੱਲਾਂ ਨੂੰ ਲੈ ਕੇ ਸਭ ਕੁਝ ਆਪਣੀ ਝੋਲੀ ਨੂੰ ਕਿਹਾ ਕਿ ਬਹੁਤ ਫਰਾਖ ਦਿਲੀ ਹੈ ਰਾਹੁਲ ਗਾਂਧੀ ਦੀ ਕਿ ਉਹਨਾਂ ਨੇ ਇਸ ਤਰ੍ਹਾਂ ਦਾ ਬਿਆਨ ਜਿਹੜਾ ਉਹਨਾਂ ਦਾ ਸਾਹਮਣੇ ਆਇਆ। ਔਰ ਦੇਸ਼ ਦੇ ਮੌਜੂਦਾ ਹਾਲਾਤਾਂ ਦੇ ਵਿੱਚ ਕਹਿੰਦੇ ਜੋ ਮਰਜ਼ੀ ਪਾਕਿਸਤਾਨ ਤੇ ਸਰਕਾਰ ਐਕਸ਼ਨ ਲੈਂਦੀ ਆ, ਕਾਂਗਰਸ ਪਾਰਟੀ ਚਟਾਨ ਵਾਂਗ ਖੜੀ ਆ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।